ਅੱਜ ਇਸ ਤਰ੍ਹਾਂ ਹੈ ਕਿ ਇੱਕ ਅਨੋਖਾ ਇੱਕ ਮਾਮਲਾ ਇੱਕ ਸਾਹਮਣੇ ਆਇਆ ਹੈ ਕਿ ਮਾਨਯੋਗ ਅਦਾਲਤ ਪਰਮਜੀਤ ਕੌਰ, ਪ੍ਰਿੰਸੀਪਲ ਜੱਜ, ਫੈਮਿਲੀ ਕੋਰਟ ਅਜਨਾਲਾ ਦੇ ਵਿੱਚ ਇਸ ਬੇਟੀ ਜੋ ਸਾਡੇ ਸਮਾਜ ਦੀ ਹੈ, ਮਨਦੀਪ ਕੌਰ, ਪਿੰਡ ਇਸ ਦਾ ਤੇੜਾ ਹੈ, ਉਸ ਦਾ ਉਸ ਦੇ ਪਤੀ ਦੇ ਨਾਲ ਇੱਕ ਜਿਹੜਾ ਝਗੜਾ ਜਿਹੜਾ ਅਦਾਲਤ ਵਿੱਚ ਵਿਚਾਰ ਅਧੀਨ ਸੀ, ਉਸ ਵੱਲੋਂ ਜਿਹੜੀ ਪਟੀਸ਼ਨ ਦਾਖਲ ਕੀਤੀ ਗਈ, ਪਰ ਉੱਥੇ ਨਾਲ ਹੀ ਨਾਲ ਜਿਹੜਾ ਇੱਕ ਰਾਜਨੀਤਿਕ ਦਬਾਅ ਹੇਠ ਰਾਜਨੀਤਿਕ ਦਬਾਅ ਹੇਠ ਇਹਨਾਂ- ਇਸ ਨੂੰ ਥਾਣੇ ਝੰਡੇਰ ਮਿਤੀ ਛੇ ਇੱਕ ਚੌਵੀ ਨੂੰ ਸ਼ਾਮ ਨੂੰ ਪੰਜ ਵਜੇ ਸੱਦਿਆ ਜਾਂਦਾ ਹੈ ਤੇ ਉੱਥੇ ਦਬਾਅ ਹੇਠ ਮਾਨਯੋਗ ਅਦਾਲਤ ਵਿੱਚ ਜਿਹੜਾ ਕੇਸ ਹਾਲੇ ਵਿਚਾਰ ਅਧੀਨ ਹੋਵੇ ਤੇ ਥਾਣੇ ਵਿੱਚ ਉਸ ਦਾ ਤਲਾਕਨਾਮਾ ਜਿਹੜਾ ਕਰਵਾ ਦਿੱਤਾ ਗਿਆ ਅਤੇ ਤਿੰਨ ਸਾਲ ਦਾ ਇਸ ਦਾ ਛੋਟਾ ਇੱਕ ਜਿਹੜਾ ਇੱਕ ਬੱਚਾ ਹੈ, ਜੋ ਕਿ ਮਾਨਯੋਗ ਸੁਪਰੀਮ ਕੋਰਟ ਦੀਆਂ ਹਦਾਇਤਾਂ ਹੈ ਕਿ ਅਠਾਰਾਂ ਸਾਲ ਤੱਕ ਜਿਹੜਾ ਬੱਚਾ ਹੈ ਮਾਤਾ ਦੇ ਕੋਲ ਰਹੇਗਾ, ਉਹਦੀ ਪਰਵਰਿਸ਼ ਉਸਦੀ ਮਾਤਾ ਕਰੇਗੀ। ਜਿਸ ਵਕਤ ਦਾ ਬੱਚਾ ਜੰਮਿਆ ਹੈ, ਉਸ ਵਕਤ ਤੋਂ ਲੈ ਕੇ ਅੱਜ ਤੱਕ ਇਸ ਨੇ ਇਸ ਦੀ ਪਰਵਰਿਸ਼ ਕੀਤੀ। ਇਸ ਦੀ ਮਾਤਾ ਵੀ ਨਾਲ ਆਈ ਹੈ, ਇਹਨਾਂ ਵੱਲੋਂ ਜਿਹੜੀ ਪਰਵਰਿਸ਼ ਕੀਤੀ ਗਈ। ਪਰ ਇਸ ਦੇ ਸਹੁਰਾ ਪਰਿਵਾਰ, ਜਿਹੜਾ ਇਹਦਾ ਪਤੀ ਹੈ ਕੁਲਦੀਪ ਸਿੰਘ, ਇਸ ਦਾ ਜੇਠ ਜੇਠ ਬਾਊ, ਸੱਸ ਭੋਲੀ ਅਤੇ ਚਾਰ ਹੋਰ ਅਣਪਛਾਤੇ ਨੌਜਵਾਨਾਂ ਵੱਲੋਂ ਜਿਹੜਾ ਬੱਚਾ ਪਿੰਡ ਤੇੜੇ ਤੋਂ ਜਿਹੜਾ ਖੋਹ ਕੇ ਜਿਹੜਾ ਲੈ ਗਏ ਨੇ ਅਤੇ ਉਸ ਸਬੰਧ ਵਿੱਚ ਮਾਨਯੋਗ S S P ਸਾਹਿਬ ਨੂੰ ਅੱਜ ਅਸੀਂ ਜਿਹੜੀ ਕੰਪਲੇਂਟ ਦੇਣ ਆਏ ਹਾਂ ਤੇ ਮੈਨੂੰ ਪੂਰਨ ਤੌਰ ਤੇ ਵਿਸ਼ਵਾਸ ਹੈ ਕਿ ਮਾਨਯੋਗ S S P ਸਾਹਿਬ ਜਿਹੜਾ ਜਲਦੀ ਚੌਵੀ ਘੰਟਿਆਂ ਵਿੱਚ ਇਸ ਨੂੰ ਇਸ ਦਾ ਬੱਚਾ ਵਾਪਸ ਜਿਹੜਾ ਦਵਾ ਦੇਣਗੇ।
ਔਰ ਇਹ ਨਾ ਮੇਰੇ ਜੇਠ ਨੇ ਨਾ, ਛੇ ਸਾਲ ਹੋ ਗਏ ਸੀ ਵਿਆਹ ਨੂੰ।
ਕੀ ਗੱਲ ਹੋਈ ਹੈ ਜੀ? ਅੱਛਾ ਜੀ।
ਤੇ ਜੇਠ ਨੇ ਤੇ ਸੱਸ ਨੇ ਤੇ ਮੁੰਡਾ ਖੋਹ ਕੇ ਲੈ ਗਏ।
ਕਦੋਂ ਖੋਇਆ, ਕਦੋਂ, ਕਿਹੜੀ ਜਗ੍ਹਾ ਤੁਸੀਂ ਰਹਿਣ ਵਾਲੇ?
ਤੇ ਪੰਜ ਤਰੀਕ, ਛੇ ਤਰੀਕ
ਛੇ ਤੇ
ਹਾਂਜੀ।
ਤੇ ਅੱਠ ਵਜੇ ਰਾਤ ਖੋਹ ਕੇ ਖੜਿਆ ਜੋ।
ਅੱਠ ਵਜੇ
ਕੀ ਕਹਿੰਦੇ ਸੀ ਉਹ?
ਕਹਿੰਦੇ ਕਿ ਤੁਹਾਨੂੰ ਮਾਰ ਦੇਣਾ ਜੇਲੇ, ਤੁਹਾਨੂੰ ਜੇਲੇ ਘਲਾ ਦੇਣਾ ਜੋ।
ਮਾਰ ਦੇਣਾ ਤੁਹਾਨੂੰ, ਜੇਲ੍ਹ ਕਲਾ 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 ਕਰਾ ਦੇਣੀ ਆ।
ਹੁਣ ਕਿਉਂ ਤੁਸੀਂ ਦਿਹਾਤੀ ਦਫ਼ਤਰ ਆਏ, ਕੀ ਮੰਗ ਕਰਦੇ ਹੋ?
ਹਾਂਜੀ,
ਹਾਂਜੀ, ਅਸੀਂ ਬਸ ਇਹੋ ਚਾਹੁੰਦੇ ਕਿ ਸਾਡਾ ਮੁੰਡਾ ਆ ਜੇ।
ਸਾਡਾ ਬੱਚਾ ਵੀ ਸਾਨੂੰ ਵਾਪਸੀ ਚਾਹੀਦਾ ਕੋਰ।
ਹਾਂਜੀ, ਕੀ ਗੱਲ ਹੋਈ ਹੈ ਜੀ ਤੁਹਾਡੇ?
ਹਾਂਜੀ ਭਾਜੀ, ਬਹੁਤ ਧੱਕਾ ਸਾਡੇ ਨਾਲ ਹੋ ਗਿਆ। ਅਸੀਂ ਤੇ ਬੱਚਾ ਆਪਣਾ ਚਾਹੁੰਦੇ ਵੀ ਸਾਡਾ ਬੱਚਾ ਸਾਡੇ ਕੋਲ ਰਹਿ ਜੇ, ਮਾਸਾ ਕੁ ਜਿੰਨਾ ਅਸੀਂ ਭਰ ਲਿਆ ਬੁਰਕੀਆਂ ਦੇ ਦੇ ਕੇ। ਸਾਨੂੰ ਬਹੁਤ ਪਰੇਸ਼ਾਨੀ ਬੱਚੇ ਦੀ ਨਾ।
ਕਦੋਂ ਤੁਹਾਡਾ ਕਦੋਂ ਵਿਆਹ ਸੀ, ਕਿਹਦੇ ਨਾਲ ਵਿਆਹ ਸੀ, ਕਿਹੜੀ ਜਗ੍ਹਾ ਤੇ ਰਹਿਣ ਵਾਲਾ ਸੀ ਉਹ ਬੰਦਾ?
ਹਾਂਜੀ, ਉਹ ਬਾਠ ਦਾ ਜੋ, ਅਸੀਂ ਤੇੜੇ ਕਲਾਂ ਦੇ ਰਹਿਣ ਵਾਲੇ ਆ।
ਅੱਛਾ ਜੀ।
ਗਰੁੱਪ 'ਚ ਸਾਡਾ ਵਿਆਹ ਹੋਇਆ ਆ।
ਅੱਛਾ ਜੀ।
ਮਾਤੜ ਬੰਦੇ ਹਾਂ, ਗੋਹਾ ਕੂੜਾ ਕਰਕੇ ਰੋਟੀ ਕਮਾ ਕੇ ਖਾਣ ਵਾਲੇ ਆ ਤੇ ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਕਰਾਇਆ ਲੋਕਾਂ ਨੇ ਤੇ ਹਾਂ ਹੁਣ ਸਾਨੂੰ ਬੱਚਾ ਚਾਹੀਦਾ ਸਾਡਾ ਵਾਪਸੀ।
ਅੱਛਾ ਜੀ। ਠੀਕ ਹੈ, ਹੁਣ ਅੱਜ ਹੁਣ ਤੇ ਦਿਹਾਤੀ ਦਫ਼ਤਰ ਹੈ, ਤੁਹਾਨੂੰ ਕੋਈ ਵਿਸ਼ਵਾਸ ਹੈਗਾ ਕਿ ਤੁਹਾਨੂੰ?
ਹਾਂਜੀ ਹਾਂਜੀ, ਸਾਨੂੰ ਵਿਸ਼ਵਾਸ ਹੈ ਤੇ ਅਸੀਂ ਤੁਹਾਡੇ ਕੋਲ ਪਹੁੰਚੇ ਹਾਂ ਜੀ।
ਠੀਕ।
ਹਾਂਜੀ।
ਜੈਨ ਜੈਨ ਸਰ।
ਹਾਂਜੀ।
ਸਰ, ਸਿਮਰਪ੍ਰੀਤ ਗੱਲ ਕਰ ਰਿਹਾ ਨਿਊਜ਼ ਚੈਨਲ ਤੋਂ।
ਹਾਂਜੀ ਅੰਕਲ ਜੀ।
ਸਰ, ਅੱਜ ਇੱਕ ਉਹ ਪ੍ਰੈਸ ਕਾਨਫਰੰਸ ਹੋਈ ਆ, ਮਨਦੀਪ ਕੌਰ ਵੱਲੋਂ ਕੀਤੀ ਗਈ ਕਿ ਉਹਦਾ ਜਿਹੜਾ ਪ- ਅਹ ਬੱਚਾ ਕਿਡਨੈਪ ਕਰਕੇ ਬੱਚਾ ਲੈ ਗਏ, ਉਹਦੇ ਖੋਹ ਕੇ ਲੈ ਗਏ ਜਿਹੜਾ ਜੇਠ ਵੱਲੋਂ, ਜਿਹੜਾ ਸਰ ਉਹਨਾਂ ਦਾ ਜੇਠ ਕਹਿੰਦੇ ਬੱਚਾ ਖੋਹ ਕੇ ਲੈ ਗਏ।
ਹੈਂ? ਕਿਹੜੇ ਪਿੰਡ ਤੋਂ?
ਸਰ, ਆਹ ਜਿਹੜਾ ਅਹ, ਦਿਹਾਤੀ ਅੱਜ ਉਹਨਾਂ ਨੇ ਕੰਪਲੇਂਟ ਲਿਖਾਈ ਨਾ, ਪ੍ਰੈਸ ਕਾਨਫਰੰਸ ਕੀਤੀ ਨਾ।
ਹੈਂ?
ਅੱਜ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਨਾ।
ਮਨਦੀਪ ਕੌਰ ਪਤਨੀ ਕੁਲਦੀਪ।
ਮਨਦੀਪ ਮਨਦੀਪ ਕੌਰ ਪਤਨੀ ਕੁਲਦੀਪ ਸਿੰਘ।
ਮੈਂ ਕਿੱਥੇ ਕਿੱਥੇ?
ਇਹ ਅੰਮ੍ਰਿਤਸਰ ਸਰ ਕੀਤੀ ਉਹਨਾਂ ਨੇ ਦਿਹਾਤੀ ਦ- ਉੱਥੇ ਦਿਹਾਤੀ ਪੀਸੀ ਦਫ਼ਤਰ ਦੇ ਲਾਗੇ ਦਿਹਾਤੀ ਦਫ਼ਤਰ, ਉੱਥੇ ਪ੍ਰੈਸ ਕਾਨਫਰੰਸ ਕੀਤੀ ਉਹਨਾਂ ਨੇ।
Okay okay.
ਤੇ ਕੀ ਕਾਰਵਾਈ ਸਰ ਕੀਤੀ ਹੈ?
ਮੈਂ ਕਿਹਾ ਕੌਣ ਲੈ ਗਿਆ ਬੱਚਾ?
ਸਰ, ਉਹਨਾਂ ਦਾ ਕਹਿੰਦਾ ਵੀ ਜੇਠ ਲੈ ਕੇ ਗਿਆ, ਉਹਨਾਂ ਵੱਲੋਂ ਕਿਹਾ ਗਿਆ ਤੁਹਾਨੂੰ ਕੰਪਲੇਂਟ।
ਹਸਬੈਂਡ ਵਾਈਫ ਦਾ ਵਾ, ਹਸਬੈਂਡ ਵਾਈਫ ਦਾ ਮਸਲਾ ਵਾ ਭਾਜੀ।
ਹਾਂਜੀ।
ਹਸਬੈਂਡ ਵਾਈਫ ਦਾ ਮਸਲਾ ਜੀ।
ਹਾਂਜੀ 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 ਉਹੀ ਉਹੀ ਮੇਰਾ ਬੱਚਾ ਕਹਿੰਦੇ ਕਿ ਲੈ ਗਿਆ ਖੋਹ ਕੇ।
ਹਸਬੈਂਡ ਵਾਈਫ ਦਾ, ਹਸਬੈਂਡ ਵਾਈਫ ਦਾ।
ਹਾਂਜੀ ਹਾਂਜੀ ਬੱਚਾ ਖੋਹ ਕੇ ਲੈ ਗਏ ਤੇ ਕੀ ਕਾਰਵਾਈ ਸਰ ਉਹਦੇ ਕੀਤੀ ਗਈ ਹੈ?
ਨਹੀਂ, ਖੋਹ ਕੇ ਨਹੀਂ ਲੈ ਕੇ ਗਏ, ਮਤਲਬ ਕਿ ਯਾਰ ਹਸਬੈਂਡ ਵਾਈਫ ਦਾ ਮਸਲਾ ਵਾ, ਇਹਨਾਂ ਦਾ ਬਹਿ ਕੇ ਕਟਾਉਣਾ ਵਾ।
ਅੱਛਾ ਜੀ।
ਹਾਂਜੀ।
ਤੇ ਹੁਣ।